ਅੱਜ ਮੈਂ ਬਿਲਕੁਲ ਵੱਖਰੇ ਮਾਹੌਲ 'ਚ ਗੱਲ ਕਰ ਰਹੀ ਹਾਂ ਤੁਹਾਡੇ ਨਾਲ। ਤੁਹਾਨੂੰ ਦਿਖ ਰਿਹਾ ਹੋਣਾ, ਇੱਧਰ ਦੇਖੋ, ਪਾਰਕ ਹੈ ਬੱਚਿਆਂ ਦਾ ਤੇ ਇਹ ਕਿਸੇ ਨੇ ਬਹੁਤ ਹੀ ਖੂਬਸੂਰਤੀ ਨਾਲ ਇਹਨੂੰ ਸਜਾਇਆ। ਇਹ ਸਾਰੀਆਂ ਹੱਥ ਨਾਲ ਬਣੀਆਂ ਹੋਈਆਂ ਚੀਜ਼ਾਂ ਨੇ, ਪੇਂਟਿੰਗ ਕੀਤੀ ਹੈ। ਇਹ ਟੁੱਟੀਆਂ ਹੋਈਆਂ ਬੋਟਲਸ ਨੂੰ ਮਤਲਬ ਤੋੜ ਕੇ ਵਿਚਾਲੇ ਪਲਾਂਟ ਲਾਏ ਹੋਏ ਆ, ਹਨਾ। ਬਹੁਤ ਸੋਹਣੀ ਕਿਸੇ ਨੇ ਆਪਦੀ ਕਲਾਕਾਰੀ ਦਿਖਾਈ ਹੈ। ਤੇ ਅੱਜ ਮੈਂ ਕਿਹਾ ਵੀ ਚਲੋ ਨਾਲੇ ਤੁਹਾਨੂੰ ਇਹ ਦਿਖਾਉਣੀ ਆ, ਨਾਲੇ ਆਪਾਂ ਇੱਥੇ ਗੱਲਾਂ ਕਰਾਂਗੇ। ਅੱਜ ਦਾ ਜਿਹੜਾ ਵਿਸ਼ਾ ਹੈਗਾ, ਉਹ ਮੈਂ ਤੁਹਾਨੂੰ ਦੱਸੂੰਗੀ ਹੁਣੇ ਕਿ ਅੱਜ ਕਿਸ ਵਿਸ਼ੇ ਤੇ ਆਪਾਂ ਗੱਲ ਕਰਨੀ ਹੈ, ਪਰ ਇਹ ਤਾਂ ਮੈਂ ਵੈਸੇ ਤੁਹਾਨੂੰ ਇੱਕ ਵੱਖਰੀ ਜਿਹੀ ਜਗ੍ਹਾ ਦਿਖਾ ਰਹੀ ਹਾਂ। ਤੇ ਹੁਣ ਆਪਾਂ ਉੱਥੇ ਬੈਠ ਕੇ ਗੱਲ ਕਰਦੇ ਹਾਂ ਆਪਾਂ ਤੁਹਾਡੇ ਨਾਲ। ਤੇ ਆਜੋ ਤੁਸੀਂ ਮੇਰੇ ਨਾਲ। ਅੱਜ ਜਿਹੜੇ ਵਿਸ਼ੇ ਤੇ ਅਸੀਂ ਗੱਲਬਾਤ ਕਰਨੀ ਹੈ, ਉਹ ਬਹੁਤ ਅਹਿਮ ਹੈ, ਉਹ ਬਹੁਤ ਖਾਸ ਹੈ। ਪਰਿਵਾਰ ਦਾ ਜੇ ਅਸੀਂ ਕਹੀਏ ਕਿ ਪਰਿਵਾਰ ਸਭ ਤੋਂ ਵੱਡੀ ਭਾਰੀ ਮਜ਼ਬੂਤ ਨੀਂਹ ਹੁੰਦੀ ਹੈ ਇੱਕ ਸਮਾਜ ਦੇ ਬਣਨ ਦੇ ਵਿੱਚ, ਹੈ ਨਾ, ਜਾਂ ਕਹਿ ਲਓ ਕਿ ਸਮਾਜ ਦੀ ਮੁੱਢਲੀ ਇਕਾਈ ਪਰਿਵਾਰ ਹੈ, ਰਿਸ਼ਤੇ ਹੈ, ਹੈ ਨਾ। ਕਈ ਵਾਰ ਕੀ ਹੁੰਦਾ ਕਿ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਜਾਂ ਹਸਬੈਂਡ ਵਾਈਫ ਦੇ ਰਿਸ਼ਤਿਆਂ ਦੇ ਵਿੱਚ ਨਾ ਦੂਰੀ ਆ ਜਾਂਦੀ ਹੈ। ਉਹ ਦੂਰੀ ਕਿਉਂ ਆਉਂਦੀ ਹੈ, ਉਹਦੇ ਆਉਣ ਦੇ ਕੀ ਕਾਰਨ ਹੈਗੇ ਆ, ਤਾਂ ਅਸੀਂ ਇਹੀ ਆਪਾਂ ਅੱਜ ਗੱਲਬਾਤ ਕਰਨੀ ਹੈ। ਤੇ ਇਹਦੇ ਵਿੱਚ ਨਾ ਜਿਹੜੀਆਂ ਔਰਤਾਂ ਹੈਗੀਆਂ ਨੇ, ਹਨਾ, ਉਹ ਇਸ ਚੀਜ਼ ਨੂੰ ਬਹੁਤ ਛੇਤੀ ਮਹਿਸੂਸ ਕਰਦੀਆਂ। ਜਦੋਂ ਕੋਈ ਦੂਰੀ ਬਣਨ ਲੱਗਦੀ ਹੈ ਨਾ ਪਰਿਵਾਰਕ ਸੰਬੰਧਾਂ ਦੇ ਵਿੱਚ, ਖਾਸ ਕਰਕੇ ਹਸਬੈਂਡ ਵਾਈਫ ਦੇ ਰਿਸ਼ਤੇ 'ਚ, ਤਾਂ ਔਰਤ ਦੇ ਕੋਲ ਇੰਨੀ ਕੁ ਸੂਝ-ਬੂਝ ਹੁੰਦੀ ਹੈ, ਇੰਨੀ ਬਾਰੀਕ ਬੀਨੀ ਨਾਲ ਉਹ ਇਸ ਚੀਜ਼ ਨੂੰ ਮਹਿਸੂਸ ਕਰਦੀ ਆ ਕਿ ਕਿਸੇ ਦੀ ਟੋਨ, ਕਿਸੇ ਦਾ ਬਿਹੇਵੀਅਰ, ਕਿਸੇ ਦੀ ਚੁੱਪੀ, ਕਿਸੇ ਦੇ ਰੰਗ ਢੰਗ ਬਦਲੇ ਹੋਏ ਉਹਨੂੰ ਸਭ ਤੋਂ ਪਹਿਲਾਂ ਮਹਿਸੂਸ ਹੁੰਦੇ ਆ ਤੇ ਉਹ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਫੜ ਲੈਂਦੀ ਹੈ ਕਿ ਇਹਨਾਂ ਰਿਸ਼ਤਿਆਂ ਦੇ ਵਿੱਚ ਹੁਣ ਦੂਰੀ ਪੈ ਚੁੱਕੀ ਹੈ, ਹਨਾ। ਤੇ ਦੂਰੀ ਪੈਣ ਦੇ ਕਾਰਨ ਕੀ ਹੁੰਦੇ ਆ? ਨਿੱਕੇ ਨਿੱਕੇ ਕਾਰਨ ਹੁੰਦੇ ਆ ਇਸ ਰਿਸ਼ਤਿਆਂ ਦੇ ਵਿੱਚ ਜਿਹੜੀ ਇਹ ਦੂਰੀ ਆ ਉਹਨਾਂ ਦੇ ਵਿੱਚ ਵੀ ਕਿਉਂ ਇਹ ਫਾਸਲੇ ਬਣਦੇ ਆ। ਆਪਾਂ ਇਹੀ ਕਹਿ ਸਕਦੇ ਹਾਂ ਮੁੱਢਲੇ ਕਾਰਨਾਂ ਦੇ ਵਿੱਚ ਕਿ ਬੋਲ ਚਾਲ ਬਹੁਤ ਘੱਟ ਜਾਂਦਾ। ਜਦੋਂ ਅਸੀਂ ਆਪਸ 'ਚ ਨਾ ਕੋਈ ਵੀ ਡਿਸਕਸ਼ਨ ਕਰਨੀ ਬੰਦ ਕਰ ਦਿੰਦੇ ਹਾਂ, ਕੋਈ ਨਿੱਕੀ ਨਿੱਕੀ ਗੱਲ ਆਪਾਂ ਸਾਂਝੀ ਹੋਈ ਨਹੀਂ ਕਰਦੇ ਪਰਿਵਾਰ ਨਾਲ, ਆਪਾਂ ਬਿਲਕੁਲ ਆਪਣਾ ਅਲੱਗ ਜਿਹਾ ਟਾਈਮ ਲੈ ਕੇ ਬੈਠੇ ਰਹਿੰਦੇ ਹਾਂ, ਪਰਿਵਾਰ ਨੂੰ ਉਹ ਟਾਈਮ ਨਹੀਂ ਦਿੰਦੇ, ਤੇ ਜਾਂ ਔਰਤ ਨੂੰ ਲੱਗਦਾ ਕਿ ਮੈਨੂੰ ਇਗਨੋਰ ਜਿਹਾ ਕੀਤਾ ਗਿਆ। ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨਿੱਕੀਆਂ ਨਿੱਕੀਆਂ ਹੀ ਆ, ਪਰ ਇਹਨਾਂ ਦੇ ਜਿਹੜੇ ਨਤੀਜੇ ਹੈ ਉਹ ਵੱਡੇ ਹੁੰਦੇ ਨੇ, ਭਿਆਨਕ ਹੁੰਦੇ ਨੇ, ਤੇ ਇੱਥੋਂ ਹੀ ਇਹ ਦੂਰੀ ਪੈਣੀ ਸ਼ੁਰੂ ਹੋ ਜਾਂਦੀ ਹੈ। ਵੈਸੇ ਵੀ ਜਿਵੇਂ ਔਰਤ ਨੂੰ ਮਹਿਸੂਸ ਹੁੰਦਾ ਕਿ ਉਹ ਜ਼ਿਆਦਾ ਨਿਵੇਸ਼ ਕਰਦੀ ਹੈ, ਉਹ ਜ਼ਿਆਦਾ ਡਿਪੋਜ਼ਿਟ ਕਰਦੀ ਹੈ ਪਰਿਵਾਰ ਦੀਆਂ ਖੁਸ਼ੀਆਂ ਲਈ, ਰਿਸ਼ਤਿਆਂ ਨੂੰ ਬਚਾਉਣ ਲਈ, ਤੇ ਜਿਹੜਾ ਆਦਮੀ ਹੈਗਾ ਉਹ ਘਰ ਤੋਂ ਬਾਹਰ ਜ਼ਿਆਦਾ ਟਾਈਮ ਰਹਿੰਦਾ, ਉਹਦੇ ਮਸਲੇ ਘਰ ਤੋਂ ਬਾਹਰ ਦੇ ਵੀ ਹੁੰਦੇ ਆ, ਸੋਸ਼ਲ ਵੀ ਉਹਨੂੰ ਕੰਮਕਾਰ ਕਰਨੇ ਪੈਂਦੇ ਆ, ਪਰ ਔਰਤ ਸਮਝਦੀ ਆ ਕਿ ਮੈਨੂੰ ਸਮਾਂ ਨਹੀਂ ਦਿੱਤਾ ਜਾਂਦਾ ਜਾਂ ਇਕੱਲੀ ਮੈਂ ਹੀ ਕਿਉਂ ਕਰਾਂ ਜਾਂ ਸਾਰਾ ਪ੍ਰੈਸ਼ਰ ਮੇਰੇ ਤੇ ਹੀ ਕਿਉਂ ਆ। ਸੋ ਇੱਦਾਂ ਦੀਆਂ ਗੱਲਾਂ ਜਦੋਂ ਉਹਦੇ ਖਿਆਲ 'ਚ ਆਉਂਦੀਆਂ ਨੇ, ਮਨ 'ਚ ਆਉਂਦੀਆਂ ਨੇ, ਤਾਂ ਇਹ ਜਿਹੜੀਆਂ ਦੂਰੀਆਂ ਨੇ ਉਹ ਬਹੁਤ ਆਪਸ 'ਚ ਪੈਣ ਲੱਗ ਜਾਂਦੀਆਂ।
ਤੇ ਤੀਜੀ ਜਿਹੜੀ ਗੱਲ ਹੈਗੀ ਹੈ, ਜਿਹੜੇ ਬੱਚੇ ਇਸ ਪਰਿਵਾਰ ਦੇ ਜਿਹੜੇ ਬੱਚੇ ਹੁੰਦੇ ਨੇ, ਜਦੋਂ ਐਦਾਂ ਦੀਆਂ ਦੂਰੀਆਂ ਪੈਣ ਲੱਗ ਜਾਣ ਤਾਂ ਸਫਰ ਕੌਣ ਕਰਦਾ ਸਭ ਤੋਂ ਜ਼ਿਆਦਾ? ਬੱਚੇ, ਛੋਟੇ ਛੋਟੇ ਬੱਚੇ ਜ਼ਿਆਦਾ ਸਫਰ ਕਰਦੇ ਆ। ਜਦੋਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਪੇਰੈਂਟਸ ਆਪਸ 'ਚ ਕੋਈ ਗੱਲਬਾਤ ਨਹੀਂ ਕਰਦੇ, ਕੋਈ ਹਾਸਾ ਠੱਠਾ ਨਹੀਂ ਕਰਦੇ, ਇੱਕ ਤਣਾਅ ਜਿਹੇ ਵਾਲਾ ਮਾਹੌਲ ਰਹਿੰਦਾ, ਤਾਂ ਉਹ ਅੰਦਰੋਂ ਅੰਦਰ ਬੱਚੇ ਕਿਸੇ ਘੁਟਨ ਦਾ ਸ਼ਿਕਾਰ ਹੋ ਜਾਂਦੇ ਆ। ਉਹਨਾਂ ਨੂੰ ਕਾਫੀ ਚੀਜ਼ਾਂ ਮਹਿਸੂਸ ਹੁੰਦੀਆਂ। ਉਹ ਆਪਦੀ ਕਲਾਸ ਦੇ ਵਿੱਚ ਆਪਦੇ ਕਲਾਸਮੇਟਸ ਨਾਲ ਵੀ ਬਹੁਤਾ ਖੁਸ਼ ਨਹੀਂ ਰਹਿੰਦੇ। ਸਾਈਕੋਲੋਜੀਕਲੀ ਬੱਚਿਆਂ 'ਤੇ ਵੀ ਬਹੁਤ ਬੁਰਾ ਪ੍ਰਭਾਵ ਪੈਣ ਲੱਗ ਜਾਂਦਾ ਇਸ ਤਰ੍ਹਾਂ ਦੇ ਮਾਹੌਲ 'ਚ ਜਦੋਂ ਉਹ ਰਹਿੰਦੇ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਪਰਿਵਾਰ 'ਚ ਦੂਰੀ ਪੈਣ ਦੇ ਕਾਰਨ ਹੀ ਹੁੰਦੀਆਂ, ਤੇ ਦੂਰੀਆਂ ਪੈਣ ਦੀ ਕੋਈ ਬਹੁਤੀ ਵੱਡੀ ਵਜ੍ਹਾ ਨਹੀਂ ਹੁੰਦੀ। ਨਿੱਕੇ ਨਿੱਕੇ ਕਾਰਨ ਹੀ ਵੱਡੇ ਕਾਰਨ ਬਣ ਜਾਂਦੇ ਆ ਕਿ ਜਿਹੜੇ ਪਰਿਵਾਰਕ ਰਿਸ਼ਤੇ ਹੈਗੇ ਆ ਉਹ ਖਤਮ ਹੋਣ ਲੱਗ ਜਾਂਦੇ ਆ ਤੇ ਇਹਨਾਂ ਦੇ ਵਿੱਚ ਆਪਸ 'ਚ ਦੂਰੀਆਂ ਪੈਣ ਲੱਗ ਜਾਂਦੀਆਂ। ਜਦੋਂ ਔਰਤਾਂ ਨੂੰ ਲੱਗਦਾ ਨਾ ਬਈ ਉਹਨਾਂ ਨੂੰ ਕਿਸੇ ਵੀ ਗੱਲ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ, ਪਰਿਵਾਰਕ ਫੈਸਲਿਆਂ ਦੇ ਵਿੱਚ ਉਹਨੂੰ ਲੱਗਦਾ ਕਿ ਮੈਨੂੰ ਇੱਕ ਪਾਸੇ ਰੱਖ ਦਿੱਤਾ ਜਾਂਦਾ ਜਾਂ ਮੇਰੀ ਸਲਾਹ ਨਹੀਂ ਲਈ ਜਾਂਦੀ, ਇਹੋ ਜਿਹੇ ਕਾਰਨ ਵੀ ਹੁੰਦੇ ਆ। ਜਦ ਕਿ ਇਹ ਕਾਰਨ ਜਾਣਬੁੱਝ ਕੇ ਬੇਸ਼ੱਕ ਨਾ ਬਣਦੇ ਹੋਣ ਜਾਂ ਨਾ ਬਣਾਏ ਜਾਂਦੇ ਹੋਣ, ਪਰ ਔਰਤ ਇਸ ਚੀਜ਼ ਨੂੰ ਜ਼ਰੂਰ ਮਹਿਸੂਸ ਕਰਦੀ ਆ, ਤਾਂ ਉੱਥੇ ਜਿਹੜੇ ਉਹਨਾਂ ਦੇ ਪਰਿਵਾਰਕ ਰਿਸ਼ਤੇ ਆ ਉਹ ਥਿੜਕਣ ਲੱਗ ਜਾਂਦੇ ਆ, ਉਹਨਾਂ 'ਚ ਦੂਰੀਆਂ ਪੈਣ ਲੱਗ ਜਾਂਦੀਆਂ। ਹੁਣ ਆਪਾਂ ਗੱਲ ਕਰਾਂਗੇ ਕਿ ਇਹਨਾਂ ਦੂਰੀਆਂ ਨੂੰ ਖਤਮ ਕਰਨ ਦਾ ਕਿਹੜਾ ਤਰੀਕਾ ਹੈ ਜਾਂ ਇਹ ਦੂਰੀਆਂ ਕਿਉਂ ਨਾ ਪੈਣ। ਤਾਂ ਜਿਹੜੀ ਗੱਲਬਾਤ ਤੁਸੀਂ ਪਹਿਲਾਂ ਕਰਦੇ ਰਹੇ ਸੀ, ਪਹਿਲਾਂ ਦੇ ਦਿਨਾਂ 'ਚ, ਸ਼ੁਰੂ ਦੇ ਦਿਨਾਂ 'ਚ, ਤਾਂ ਉਹੀ ਗੱਲਬਾਤ ਮੁੜ ਕੇ ਦੁਬਾਰਾ ਸ਼ੁਰੂ ਕਰੋ। ਜਿਹੋ ਜਿਹਾ ਮਾਹੌਲ ਤੁਸੀਂ ਪਰਿਵਾਰ ਦਾ ਪਹਿਲਾਂ ਬਣਾ ਕੇ ਰੱਖਦੇ ਸੀ, ਉਸੇ ਤਰ੍ਹਾਂ ਦੇ ਮਾਹੌਲ ਦੇ ਵਿੱਚ ਤੁਸੀਂ ਫਿਰ ਇਨਵੈਸਟ ਕਰੋ, ਹੈ ਨਾ, ਉੱਦਾਂ ਦਾ ਹੀ ਕ੍ਰੀਏਟ ਕਰੋ। ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੇ ਬੱਚੇ ਮੁੜ ਤੋਂ ਮਤਲਬ ਖੁਸ਼ਹਾਲ ਹੋ ਗਏ ਨੇ। ਪਿੱਛੇ ਜਿਹੇ ਨਾ ਮੇਰਾ ਕਿਸੇ ਮੇਰੀ ਫਰੈਂਡ ਨਾਲ ਗੱਲ ਹੋ ਰਹੀ ਸੀ, ਤਾਂ ਉਹ ਪਹਿਲਾਂ ਆਪਦੇ ਹਸਬੈਂਡ ਬਾਰੇ ਦੱਸਦੀ ਸੀ ਕਿ ਉਹ ਵੀ ਬਿਲਕੁਲ ਨਿਕੰਮੇ ਬਣ ਗਏ, ਘਰ ਦੇ ਕੰਮਾਂ 'ਚ ਧਿਆਨ ਨਹੀਂ ਦਿੰਦੇ, ਮਤਲਬ ਖੇਤੀਬਾੜੀ 'ਚ ਨਹੀਂ ਧਿਆਨ ਦਿੰਦੇ, ਹੋਰਨਾਂ ਕੰਮਾਂ 'ਚ, ਬੱਚਿਆਂ ਕੋਲ ਨਹੀਂ ਬੈਠਦੇ, ਤੇ ਉਹਨਾਂ ਨੂੰ ਥੋੜ੍ਹਾ ਬਹੁਤ ਨਸ਼ਾ ਲੈਣ ਦੀ ਵੀ ਆਦਤ ਪੈ ਗਈ ਸੀ। ਤਾਂ ਫਿਰ ਉਹਨੇ ਮੈਨੂੰ ਇੱਕ ਦਿਨ ਇਹ ਆਪ ਹੀ ਖੁਸ਼ਖਬਰੀ ਸੁਣਾਈ ਕਿ ਹੁਣ ਮੇਰੇ ਹਸਬੈਂਡ 'ਚ ਪਤਾ ਨਹੀਂ ਕਿਉਂ ਬਹੁਤ ਚੇਂਜ ਆ ਗਈ, ਉਹਨਾਂ ਨੇ ਸਭ ਕੁਛ ਉਹ ਬੰਦ ਕਰਤਾ, ਹੁਣ ਸਵੇਰੇ ਜਲਦੀ ਉੱਠਦੇ ਆ, ਬੱਚਿਆਂ ਨੂੰ ਸਮਾਂ ਦਿੰਦੇ ਆ। ਤੇ ਕਹਿੰਦੀ ਮੈਂ ਸਭ ਤੋਂ ਵੱਡੀ ਚੇਂਜ ਜਿਹੜੀ ਹੈ ਮੈਂ ਉਹ ਦੇਖੀ ਹੈ ਕਿ ਮੇਰੇ ਬੱਚਿਆਂ ਦੇ ਚਿਹਰਿਆਂ 'ਤੇ ਮੁੜ ਕੇ ਰੌਣਕਾਂ ਆ ਗਈਆਂ, ਜਿਹੜੇ ਮੇਰੇ ਬੱਚੇ ਬਹੁਤ ਚੁੱਪ-ਚੁੱਪ ਜਿਹੇ ਰਹਿਣ ਲੱਗੇ ਸੀਗੇ। ਤੇ ਇਹ ਪਰਿਵਾਰਕ ਨੇੜਤਾ ਬਣਾਉਣ ਨਾਲ, ਪਰਿਵਾਰਕ ਨਜ਼ਦੀਕੀਆਂ ਵਧਾਉਣ ਦੇ ਨਾਲ ਜਿਹੜੀ ਚੇਂਜ ਆਉਂਦੀ ਹੈ ਨਾ, ਉਹ ਸੱਚੀ ਬਹੁਤ ਵੱਡਾ ਇੱਕ ਖਜ਼ਾਨਾ ਹੁੰਦੀ ਹੈ ਜਿਹੜਾ ਸਾਡੇ ਹੱਥ ਲੱਗ ਜਾਂਦਾ। ਸੋ ਸਾਨੂੰ ਆਪਣੇ ਹੱਥੀਂ ਇਹ ਚੀਜ਼ਾਂ ਖਰਾਬ ਨਹੀਂ ਕਰਨੀਆਂ ਚਾਹੀਦੀਆਂ। ਰਿਸ਼ਤਿਆਂ 'ਚ ਪਈਆਂ ਦੂਰੀਆਂ ਨੂੰ ਬਹੁਤਾ ਲੰਮਾ ਨਹੀਂ ਖਿੱਚਣਾ ਚਾਹੀਦਾ ਤੇ ਸਮਾਂ ਰਹਿੰਦਿਆਂ ਹੀ ਇਹਨਾਂ ਸਬੰਧਾਂ 'ਚ ਸਾਨੂੰ ਸੁਧਾਰ ਲੈ ਆਉਣਾ ਚਾਹੀਦਾ। ਔਰਤ ਦਾ ਦਿਲ ਵੈਸੇ ਵੀ ਨਰਮ ਹੁੰਦਾ। ਜਿੰਨੀ ਛੇਤੀ ਔਰਤ ਘਬਰਾਉਂਦੀ ਹੈ ਜਾਂ ਉਹ ਰੋਣਾ ਸ਼ੁਰੂ ਕਰਦੀ ਹੈ ਜਾਂ ਡਿਪਰੈਸ਼ਨ 'ਚ ਚਲੀ ਜਾਂਦੀ ਹੈ, ਉਨੀ ਹੀ ਛੇਤੀ ਉਹ ਇਹਨਾਂ ਚੀਜ਼ਾਂ 'ਚੋਂ ਬਾਹਰ ਆ ਜਾਂਦੀ ਹੈ ਜੇ ਉਹਦੇ 'ਤੇ ਧਿਆਨ ਦਿੱਤਾ ਜਾਵੇ, ਉਹਦੇ 'ਤੇ ਕੇਂਦਰਿਤ ਹੋਇਆ ਜਾਵੇ, ਫੋਕਸ ਕੀਤਾ ਜਾਵੇ, ਉਹਨੂੰ ਲੱਗੇ ਕਿ ਮੇਰੇ ਹੋਣ ਦਾ ਮੈਨੂੰ ਅਹਿਸਾਸ ਕਰਾਇਆ ਜਾ ਰਿਹਾ, ਮੈਨੂੰ ਹਰ ਗੱਲ ਦੇ ਵਿੱਚ ਸ਼ਾਮਿਲ ਕੀਤਾ ਜਾ ਰਿਹਾ, ਮੈਨੂੰ ਪਿਆਰ ਜਤਾਇਆ ਜਾ ਰਿਹਾ, ਹੈ ਨਾ। ਇੱਕ ਹਲਕਾ ਜਿਹਾ ਜਿਹੜਾ ਟੱਚ ਹੈ, ਜੇ ਪਾਰਟਨਰ ਵੱਲੋਂ ਮਿਲੇ ਤਾਂ ਉਹਦੇ ਨਾਲ ਸੱਚੀ ਰਿਸ਼ਤਿਆਂ ਦੇ ਵਿੱਚ ਬਹੁਤ ਸੋਹਣਾ ਜਿਹੜਾ ਮੇਲ ਮਿਲਾਪ ਆ ਉਹ ਬਣ ਜਾਂਦਾ ਅਤੇ ਘਰ ਦਾ ਪੂਰਾ ਮਾਹੌਲ ਹੀ ਬਦਲ ਜਾਂਦਾ, ਉਹ ਔਰਾ ਹੀ ਚੇਂਜ ਹੋ ਜਾਂਦਾ, ਹੈ ਨਾ। ਜੇ ਰਿਸ਼ਤਿਆਂ 'ਚ ਦੂਰੀਆਂ ਘੱਟ ਹੋਣ, ਦੂਰੀਆਂ ਨਾ ਹੀ ਹੋਣ, ਤਾਂ ਉਸ ਘਰ ਦੇ ਵਿੱਚੋਂ ਇੱਕ ਵਾਈਬ ਬੜੀ ਸੋਹਣੀ ਜਿਹੀ ਆਉਂਦੀ ਆ। ਉਸ ਘਰ ਦੇ ਅੰਦਰ ਦਾਖਲ ਹੁੰਦਿਆਂ ਹੀ ਤੁਹਾਨੂੰ ਉਸ ਤਰ੍ਹਾਂ ਦਾ ਮਾਹੌਲ ਮਿਲਦਾ ਕਿ ਇੱਥੇ ਹਰ ਜੀਅ ਆਪਸ 'ਚ ਗੱਲ ਕਰਦਾ, ਆਪਸ 'ਚ ਖੁਸ਼ ਹੈ, ਹੈ ਨਾ। ਸੋ ਅੱਜ ਦਾ ਇਹੀ ਸੀਗਾ ਵਿਸ਼ਾ ਕਿ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਦੂਰੀਆਂ ਸਾਡੇ ਸੰਬੰਧਾਂ ਦੇ ਵਿੱਚ ਬਣ ਜਾਂਦੀਆਂ ਨਾ, ਉਹਨੂੰ ਆਪਣੇ ਹੱਥੀਂ ਅਸੀਂ ਘੱਟ ਕਰ ਸਕਦੇ ਹਾਂ, ਆਪਦੇ ਹੱਥੀਂ ਖਤਮ ਕਰ ਸਕਦੇ ਹਾਂ। ਕਦੇ ਵੀ ਇਸ ਤਰ੍ਹਾਂ ਦਾ ਮਾਹੌਲ ਨਾ ਬਣਨ ਦਿਓ, ਇੱਦਾਂ ਦਾ ਮੌਕਾ ਨਾ ਆਉਣ ਦਿਓ ਕਿ ਲੋਕ ਸਾਡੇ ਘਰ ਦੀਆਂ ਗੱਲਾਂ ਕਰਨ ਤੇ ਸਾਡੇ ਬੱਚੇ ਪਰੇਸ਼ਾਨ ਹੋਣ, ਉਦਾਸੀਆਂ 'ਚ ਘਿਰ ਜਾਣ। ਸੋ ਅੱਜ ਦਾ ਇਹੀ ਸੀਗਾ ਵਿਸ਼ਾ। ਫਿਰ ਜਲਦੀ ਮਿਲਾਂਗੇ ਕਿਸੇ ਹੋਰ ਨਵੀਂ ਗੱਲਬਾਤ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।